ਅਸੀਂ ਮੌਜੂਦ ਹਾਂ ਪੰਜਾਬ ਤੇ ਹਰਿਆਣਾ ਬਾਰਡਰ ਤੇ, ਤੇ ਤੁਸੀਂ ਦੇਖੋ ਨਾ ਕੇਵਲ ਹਰਿਆਣਾ ਪੁਲਿਸ ਨੇ ਬਲਕਿ ਪੰਜਾਬ ਪੁਲਿਸ ਨੇ ਵੀ ਇੱਥੇ ਬੈਰੀਕੇਡਿੰਗ ਕਰਕੇ ਲੋਕਾਂ ਨੂੰ ਦਿੱਲੀ ਵੱਲ ਜਾਣ ਤੇ ਮਨਾ ਕੀਤਾ ਹੈ। ਇਹ ਦੇਖੋ, ਪੰਜਾਬੀ 'ਚ ਵੱਡਾ ਬੈਨਰ ਲੱਗਿਆ ਹੋਇਆ, ਰਸਤਾ ਬੰਦ ਹੈ ਦਿੱਲੀ ਜਾਣ ਲਈ, ਰਾਜਪੁਰਾ, ਬਨੂੜ, ਡੇਰਾਬੱਸੀ, ਅੰਬਾਲਾ ਵਾਲਾ ਰਾਹ ਫੜੋ। ਤੇ ਇਹ ਹੈਗੀ ਪੰਜਾਬ ਪੁਲਿਸ ਦੀ ਕੋਸ਼ਿਸ਼ ਤਾਂ ਕਿ ਲੋਕਾਂ ਨੂੰ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਕੁਝ ਪੁਲਿਸ ਅਧਿਕਾਰੀ ਸਾਡੇ ਨਾਲ ਮੌਜੂਦ ਨੇ। ਸਰ, ਤੁਸੀਂ ਟ੍ਰੈਫਿਕ ਮੈਨੇਜ ਕਰ ਰਹੇ ਹੋ, ਕਿਹੜੇ ਅਲਟਰਨੇਟਿਵ ਰਸਤੇ ਹੈ, ਸੜਕਾਂ ਨੇ ਜੋ ਤੁਸੀਂ ਲੋਕਾਂ ਨੂੰ ਸੁਝਾਓਗੇ?
ਸਰ, ਸਾਡੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਵੱਲੋਂ ਰੋਡ ਮੈਪ ਕੀਤਾ ਦਿੱਤੇ ਤੇ ਨਿਰਦੇਸ਼ ਦਿੱਤੇ ਗਏ ਨੇ ਕਿ ਵੀ ਜਿਹੜਾ ਰਾਜਪੁਰਾ ਤੋਂ ਹੋ ਕੇ ਜੀ ਬਨੂੜ, ਸੂਰਤ ਮਨੋਲੀ, ਲਾਲੜੂ, ਅੰਬਾਲਾ ਚ ਨਿਕਲ ਸਕਦੇ ਆ ਜੀ। ਤੇ ਇੱਕ ਹੈਗਾ ਜੀ ਰਾਜਪੁਰਾ, ਰਾਜਪੁਰਾ ਤੋਂ ਜੀਰਕਪੁਰ, ਡੇਰਾਬੱਸੀ, ਫਿਰ ਲਾਲੜੂ, ਅੰਬਾਲਾ ਜੀ। ਇੱਕ ਸਰ ਰਾਜਪੁਰਾ ਆ ਕੇ ਜਦੋਂ ਬੰਦਾ ਰਾਜਪੁਰੇ ਆ ਜਾਊਗਾ ਜੀ, ਫਿਰ ਉਹਨਾਂ ਨੇ ਜਾਣਾ ਹੈ ਜੀ ਨਾਡਾ ਸਾਹਿਬ, ਫਿਰ ਸਜਾਦਪੁਰ ਤਾਂ ਆਪਣੇ ਸਾਹਾ ਹੋ ਕੇ ਜੀ ਉਹ ਸਿੱਧਾ ਜੀ ਉਧਰ ਨਿਕਲ ਜੂਗਾ ਜੀ ਅੱਗੇ ਸ਼ਾਹਬਾਦ, ਸ਼ਾਹਬਾਦ ਤੋਂ ਦਿੱਲੀ ਰੋਡ ਪੈ ਜਾਊਗਾ ਜੀ। ਤੇ ਇੱਕ ਹੈਗਾ ਸਰ ਜੀ ਅੰਬਾਲਾ, ਰਾਜਪੁਰਾ ਤੋਂ ਭੇਵਾ, ਭੇਵੇ ਤੋਂ ਕੁਰੂਕਸ਼ੇਤਰ ਹੁੰਦੇ ਹੋਏ ਜੀ, ਹਿਸਾਰ ਹੁੰਦੇ ਹੋਏ ਸਰ ਦਿੱਲੀ ਜਾ ਸਕਦਾ। ਇਹ ਦੇਖੋ, ਟ੍ਰੈਫਿਕ ਸਾਰੇ ਰਸਤੇ ਖੁੱਲੇ ਨੇ ਜੀ। ਇੱਕ shambu border ਬੰਦ ਹੈ ਜੀ, ਉਹ ਵੀ ਹਰਿਆਣਾ ਵੱਲੋਂ ਬੰਦ ਕੀਤਾ ਗਿਆ ਹੈ। ਤੇ ਇਸ ਕਰਕੇ ਜਦੋਂ ਅਸੀਂ ਉਹ ਬੰਦ ਹੈ ਤੇ ਇਸ ਕਰਕੇ ਸਾਨੂੰ ਬੈਰੀਕੇਡਿੰਗ ਲਾ ਕੇ ਲੋਕਾਂ ਨੂੰ ਅਸੀਂ ਜਿਹੜਾ ਰਸਤਾ ਹੈ ਦਿਸ਼ਾ ਨਿਰਦੇਸ਼ ਦੇ ਰਹੇ ਹਾਂ ਕਿ ਵੀ ਭਾਈ ਇਹ ਰਸਤੇ ਖੁੱਲੇ ਨੇ, ਤੁਸੀਂ ਇਸ ਰਸਤੇ ਤੋਂ ਜਾ ਸਕਦੇ ਹੋ ਤੇ ਟ੍ਰੈਫਿਕ ਵੀ ਸਮੂਥਲੀ ਚੱਲ ਰਹੀ ਹੈ ਜੀ।
ਇੱਕ ਹੋਰ ਸਵਾਲ ਕਿ ਕੱਲ ਕਿਸਾਨਾਂ ਨੇ ਦਿੱਲੀ ਚਲੋ ਦਾ ਕਾਲ ਦਿੱਤਾ ਹੋਇਆ, ਕੋਈ ਟਰੈਕਟਰ ਜਾਣ ਦੇ ਲਈ ਕੋਈ ਪਾਬੰਦੀ ਹੈ ਟਰੈਕਟਰ ਲੈ ਜਾਣ ਦੇ ਲਈ?
ਸਰ, ਇਹ ਸਾਡੇ ਸੀਨੀਅਰ ਆਫੀਸਰ ਨੂੰ ਪਤਾ ਹੈ, ਸਾਨੂੰ ਕੋਈ ਇਹੋ ਜਿਹੇ ਦਿਸ਼ਾ ਨਿਰਦੇਸ਼ ਨਹੀਂ ਹੈ ਵੀ ਅਸੀਂ ਕਿਸੇ ਨੂੰ ਰੋਕਣਾ ਹੈ। ਅਸੀਂ ਤਾਂ ਜੋ ਰਸਤਾ ਸਾਡੇ ਵੱਲੋਂ ਇਹ ਰਸਤਾ ਚੱਲ ਰਿਹਾ ਜੀ, ਅਸੀਂ ਉਹ ਚਾਲੂ ਰਸਤਾ ਉਸ ਨੂੰ ਅਸੀਂ ਟ੍ਰੈਫਿਕ ਰੈਗੂਲੇਟ ਕਰ ਰਹੇ ਹਾਂ।
ਤੁਹਾਨੂੰ ਕਿਹੜੀ ਜਿਹੀ ਦਿੱਕਤ ਆ ਰਹੀ ਹੈ?
ਸਾਨੂੰ ਇਹ ਹੈ ਜੀ, ਦੇਖੋ ਟ੍ਰੈਫਿਕ ਜ਼ਿਆਦਾ ਹੋਣ ਕਰਕੇ ਰੋਡ ਛੋਟੇ ਨੇ ਜੀ, ਥੋੜੇ ਟ੍ਰੈਫਿਕ ਸਲੋ ਹੈ ਜੀ, ਲੋਕਾਂ ਦਾ ਜਿਹੜਾ ਸਮਾਂ ਹੈ ਉਹ ਜ਼ਿਆਦਾ ਲੱਗ ਰਿਹਾ ਇਸ ਕਰਕੇ, ਪਰ ਟ੍ਰੈਫਿਕ ਅਸੀਂ ਲੰਘਾ ਰਹੇ ਹਾਂ ਜੀ। ਥਾਣੇ ਵੱਲੋਂ ਵੀ ਮੁਲਾਜ਼ਮ ਤਾਇਨਾਤ ਨੇ ਜੀ, ਟ੍ਰੈਫਿਕ ਪੁਲਿਸ ਵੀ ਤਾਇਨਾਤ ਹੈ ਔਰ ਉਹ ਪੂਰੀ ਟ੍ਰੈਫਿਕ ਦੇ ਤਨਦੇਹੀ ਨਾਲ ਡਿਊਟੀ ਕਰਕੇ ਜੀ ਤੇ ਆਪਣਾ ਜਿਹੜੀ ਡਿਊਟੀ ਇਮਾਨਦਾਰੀ ਨਾਲ ਕਰ ਰਹੇ।
ਤੇ ਪੁਲਿਸ ਅਫਸਰ ਸਾਨੂੰ ਦੱਸ ਰਹੇ ਸੀ ਕਿ ਨਾ ਕੇਵਲ ਆਮ ਜਨਤਾ ਨੂੰ ਬਲਕਿ ਉਹਨਾਂ ਨੂੰ ਵੀ ਥੋੜੀ ਜਿਹੀ ਦਿੱਕਤ ਆ ਰਹੀ ਹੈ, ਕਿਉਂਕਿ ਰਸਤੇ ਛੋਟੇ ਨੇ, ਸੰਗੜੇ ਨੇ ਤੇ ਟ੍ਰੈਫਿਕ ਦੇ ਮੂਵਮੈਂਟ ਬੜੀ ਸਲੋ ਹੋ ਰਹੀ ਹੈ। ਤੇ ਅੱਜ ਜਿਹੜੀ ਵੱਡੀ ਡਿਵੈਲਪਮੈਂਟ ਹੋਣੇ ਵਾਲੀ ਹੈ ਉਹ ਇਹ ਕਿ ਸ਼ਾਮੀ ਅੱਜ 5 ਵਜੇ ਯੂਨੀਅਨ ਮਿਨਿਸਟਰਸ ਆ ਰਹੇ ਨੇ, ਤਿੰਨ ਯੂਨੀਅਨ ਮਿਨਿਸਟਰ, ਭਾਵੇਂ ਉਹ ਪਿਊਸ਼ ਗੋਇਲ ਜਾਂ ਫਿਰ ਅਰਜੁਨ ਮੁੰਡਾ ਜਾਂ ਫਿਰ ਨਿਤਿਆਨੰਦ ਰੋਏ। ਇਹਨਾਂ ਨੇ ਪਹਿਲਾਂ ਵੀ ਇੱਕ ਵਾਰ ਕਿਸਾਨ ਸੰਗਠਨਾਂ ਦੇ ਨਾਲ ਗੱਲਬਾਤ ਕੀਤੀ ਸੀ, ਕਿਸਾਨ ਆਗੂ ਦੇ ਨਾਲ। ਅੱਜ ਫਿਰ ਇੱਕ ਜਿਹੜੀ ਦੂਜੀ ਗੱਲਬਾਤ ਇਹਨਾਂ ਦੇ ਨਾਲ ਹੋ ਰਹੀ ਹੈ। ਵੱਡੀ ਇੰਪੋਰਟੈਂਟ ਮੀਟਿੰਗ ਅੱਜ ਚੰਡੀਗੜ੍ਹ ਦੇ ਵਿੱਚ ਹੋਣ ਜਾ ਰਹੀ ਹੈ। ਇਸ ਮੀਟਿੰਗ ਦਾ ਮਸੌਦਾ ਇਹ ਹੈ ਯੂਨੀਅਨ ਗਵਰਨਮੈਂਟ ਦਾ ਕਿ ਕਿਵੇਂ ਨਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜੇ ਕਿਸਾਨ ਆਗੂ ਨੇ ਉਹਨਾਂ ਨੂੰ ਮਨਾਇਆ ਜਾਏ ਤਾਂ ਕਿ ਉਹ ਆਪਣਾ ਪ੍ਰੋਟੈਸਟ ਰੋਕਣ। ਲੇਕਿਨ ਕਿਸਾਨ ਆਗੂਆਂ ਨੇ ਸਾਫ਼ ਕਰ ਦਿੱਤਾ ਹੈ ਕਿ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਹਨਾਂ ਦਾ ਪ੍ਰੋਟੈਸਟ ਜਾਰੀ ਰਹੇਗਾ। ਜੇ ਟਾਕਸ ਫੇਲ ਹੋਈਆਂ, ਗੱਲਬਾਤ ਫੇਲ ਹੋ ਗਈ, ਤਾਂ ਫਿਰ ਉਹਨਾਂ ਦਾ ਦਿੱਲੀ ਚਲੋ ਜਿਹੜਾ ਨਾਰਾ ਹੈ ਉਸ ਦੇ ਅਮਲ ਕਰਦੇ ਹੋਇਆ ਉਹਨਾਂ ਦਾ ਦਿੱਲੀ ਮਾਰਚ ਜਾਰੀ ਰਹੇਗਾ। ਦੇਖਣਾ ਦਿਲਚਸਪ ਹੋਏਗਾ ਕਿ ਅੱਜ ਦੀ ਸ਼ਾਮੀ ਜਿਹੜੀ ਮੀਟਿੰਗ ਹੋ ਰਹੀ ਹੈ ਉਸ ਦਾ ਨਤੀਜਾ ਕੀ ਨਿਕਲਦਾ ਹੈ। ਕੈਮਰਾ ਪਰਸਨ ਅਮਨ ਗੁਪਤਾ ਦੇ ਨਾਲ ਮਨਜੀਤ ਸਹਿਗਲ, ਪੰਜਾਬ ਹਰਿਆਣਾ ਬਾਰਡਰ।